ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਠੀਕ ਹੈ? ਜਾਣ ਜ਼ਰੂਰ ਸੈੱਟ ਨੇ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਧੁੱਪ ਅੱਜ ਵੀ ਬਹੁਤ ਸੋਹਣੀ ਹੈ ਤੇ ਮੇਰੇ ਹਿਸਾਬ ਨਾਲ ਹੁਣ ਤਾਂ ਧੁੰਦ ਸ਼ਾਇਦ ਹੀ ਪਿਆ ਕਰੂਗੀ। ਦਿਨ ਵਧੀਆ ਲੱਗਣ ਲੱਗ ਗਏ ਤੇ ਬੱਚੇ ਕੱਢਦੇ ਆ ਜਿਹੜੇ ਆਪਾਂ ਬਿਠਾਉਂਦੇ ਹੁੰਦੇ ਆ, ਜਿਹੜੇ ਤਿੰਨ ਤੁਹਾਨੂੰ ਪਤਾ ਹੀ ਹੈ, ਤੇ ਲਾਉਂਦੇ ਆ ਛਤਰੀਆਂ ਛੁਤਰੀਆਂ ਤੇ ਚੋਬਰ ਵੀ ਆਇਆ ਹੋਇਆ ਤੇ ਬੱਚੇ ਕੱਢਦੇ ਆ, ਫਿਰ ਮਿਲਦੇ ਆ। ਲੋ ਜੀ ਬਾਬਿਓ, ਚੱਕ ਲਈਆਂ ਚਾਬੀਆਂ ਤੇ ਖੋਲਦੇ ਆ ਖੁੱਡਾ ਤੇ ਡੋਰ ਪਈ ਆ ਬਾਕੀ ਇਹ, ਤੇ ਖੋਲਦੇ ਆ ਖੁੱਡਾ ਖੱਡਾ ਮੇਰੇ ਵੀਰੋਂ ਤੇ ਕੱਢਦੇ ਆ ਬੱਚੇ। ਇਹਨਾਂ ਦੀਆਂ ਵੀ ਡਾਈਆਂ ਕਰਾ ਕੇ ਬੰਦ ਕਰਦੇ ਆ ਬਸ ਇਹਨਾਂ ਨੂੰ। ਲਓ ਜੀ, ਜੈਡ ਸਿਕਿਉਰਿਟੀ ਵਾਲਾ ਤਾਲਾ ਹੈ ਜੀ, ਬਹੁਤ ਦੂਰੋਂ ਮੰਗਾਇਆ। ਲਓ ਜੀ, ਕੁੰਡੀਆਂ ਕਾਂਡੀਆਂ ਖੋਲੀਆਂ, ਖੋਲਿਆ ਖੁੱਡਾ ਤੇ ਜਾਨਵਰ ਸਾਰੇ ਉੱਤੇ ਬੈਠੇ ਆ। ਲਓ ਜੀ, ਥੱਲੇ ਡਿੱਗ ਗਏ। ਚਲੋ ਬਾਬਿਓ, ਡੱਬੀ ਕੱਢ ਲਾ, ਬੰਨ ਦੀਏ, ਫਿਰ ਬੱਚੇ ਕੱਢਾਂਗੇ। ਲਓ ਬਾਬਿਓ, ਕੱਢ ਲਿਆ ਡੱਬੀ ਤੇ ਪਹੁੰਚ ਗਏ ਉੱਤੇ, ਬੰਨਦੇ ਨੂੰ ਛਤਰੀ ਤੇ। ਤੇ ਇਹਦੀ ਆਪਣੀ ਛਤਰੀ ਬਾਬਿਓ। ਲਓ ਜੀ, ਤੇ ਬੰਨ ਲਾ ਬਾਬਿਓ ਮੈਂ ਇੱਕ ਮਿੰਟ। ਲਓ ਜੀ ਮਿੱਤਰੋ, ਬੰਨਤੀ ਛਤਰੀ ਤੇ ਲਾਤੀ, ਛਤਰੀ ਵੀ ਲਾਤੀ ਤੇ ਚੋਬਰ ਨੇ ਕੱਢਤੇ ਬੱਚੇ ਬਾਬਿਓ ਤਿੰਨੋਂ, ਤੇ ਇੱਕ ਇੱਕ ਐਕਸ ਕਰਕੇ ਦਿਖਾ ਦਾਂ। ਲਓ ਜੀ, ਬਿਠਾ ਦੇ ਜੀ ਬੱਚੇ ਤੇ ਹੁਣ ਸਹੀ ਦਿਖਦੇ ਆ। ਜਦੋਂ ਜ਼ੀਰੋ ਪੁਆਇੰਟ ਪੰਜ ਤੇ ਹੁੰਦੀ ਹੈ ਵੀਡੀਓ, ਉਹ ਤੋਂ ਜ਼ਿਆਦਾ ਜ਼ੂਮ ਨਹੀਂ ਹੁੰਦਾ, ਤਾਂ ਕਰਕੇ ਬਾਬਿਓ। ਤੇ ਹੁਣ ਸੈੱਟ ਹੁੰਦਾ ਆ ਦੇਖੋ। ਚਲੋ ਕੋਈ ਨਾ ਬਾਬਿਓ, ਬੱਚੇ ਬੁੱਚੇ ਬਿਠਾ ਤੇ ਕਰਤੇ ਆ ਓਕੇ ਰਿਪੋਰਟਾਂ। ਡੱਬੀ ਹੋ ਰਹੀ ਆਪਣੀ ਤੇ ਬਸ ਇਹੀ ਬੱਚੇ ਸੀ। ਗੇੜੇ ਗੂੜੇ ਅੱਜ ਦੇਖਾਂਗੇ, ਪਵਾਵਾਂਗੇ, ਕਰ ਦਾਂਗੇ ਇਹਨਾਂ ਨੂੰ ਵੀ ਬੰਦ ਤੇ ਫਿਰ ਕੱਢਾਂਗੇ ਬੱਚੇ ਅਪ੍ਰੈਲ ਚ, ਅਪ੍ਰੈਲ ਅਪਰੂਲ ਦੇ ਵਿੱਚ ਵਿੱਚ ਕੱਢਾਂਗੇ ਜਾਂ ਲਾਸਟ 'ਚ ਜਾਂ ਵਿੱਚ ਵਿੱਚ, ਫਿਰ ਆਊਗਾ ਸਵਾਦ। ਤੇ ਚੋਬਰ ਬੈਠਾ ਬਾਕੀ ਆਪਣਾ। ਤੇ ਲੋ ਜੀ, ਜੀ ਕੌਣ ਆਇਆ ਹੋਇਆ ਜੀ?
ਪਟਿਆਲੇ ਟੱਟੂ ਸੱਟਾ, ਤੇਰੀ ਕਸਮ ਮੈਂ ਤੁਹਾਨੂੰ ਘੁਮਾ ਲਿਆਂਦਾ।
ਕੋ ਸਾਹਿਬ ਜੀ।
ਪੰਜ ਸੌ ਦਾ ਹੀ ਆ ਇੱਕ ਹੀ, ਮੈਨੂੰ ਦੱਸੀ ਮੱਖਣ ਨੇ, ਕਹਿੰਦਾ ਸਾਰੀਆਂ 'ਚ ਸੌ ਸੌ ਦੀ ਲਾ ਦੀ। ਮੈਂ ਕਿ ਲਾ ਦੂੰਗਾ ਜੀ। ਤੇ ਮੈਂ ਕਿਹਾ ਕੋਈ ਮੈਨੂੰ ਦੱਸ ਦੇ, ਮੈਂ ਕਿਹਾ ਤਿੰਨ ਚਾਰ ਸੌ ਦੀ ਲਾ ਦਾਂ, ਮੋਟੀ ਲਾ ਦਾਂ। ਕਹਿੰਦਾ ਨਾ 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 ਨਾ, ਸੌ ਤੋਂ ਵੱਧ ਨਹੀਂ ਲਾਣਾ। ਉਹ ਭੈਣੇ ਸਵੇਰ ਵਾਲੇ ਚ ਦੇਖੀ ਤਾਂ ਇੱਕੀ। ਓਏ ਹੋਏ, ਮੈਂ ਮੱਖਣ ਨੂੰ ਕੱਢੀਆਂ ਗਾਲਾਂ, ਮੈਂ ਕਿਹਾ ਕੰਜਰ ਦਾ ਕਹਿ ਦਿੰਦਾ ਪੰਜ ਸੌ ਰੁਪਈਆਂ ਦੀ, ਸਾਲਾ ਅੱਠ ਹਜ਼ਾਰ ਆਇਆ ਸਾਰਾ।
ਕਿੰਨੇ ਦੀ ਆਈ ਹੈ? ਪੰਜਾਹ ਦੀ, ਸੌ ਦੀ?
ਹੂੰ ਸੌ ਦੀ, ਬਾਕੀ ਦੋ ਹਜ਼ਾਰ ਦੇਣਾ ਵੀ ਸੀ ਅਗਲੇ ਦਾ, ਦੋ ਤਿੰਨ ਹਜ਼ਾਰ ਉਹ ਵੀ ਗੱਟੂ ਹੈ ਨਾ ਵੀ।
ਹਾਂਜੀ ਮੇਰੇ ਵੀਰੋ, ਬੱਚੇ ਬੁੱਚੇ ਛੇੜਦੇ ਆ, ਛੱਤਰੀ ਭੜਕਾ ਦੀਏ। ਲੈ ਵੀ ਚੋਬਰਾਂ। ਤੇ ਲਓ ਜੀ, ਲੋ ਜੀ, ਤੇ ਪਾਸੇ ਨਾ ਬਹਿਣ, ਛਤਰੀ ਤੇ ਬਹਿਣ। ਚਲੋ ਗੇੜੇ ਗੂੜੇ ਪਾ ਕੇ ਬਹਿ ਜਾਣਗੇ, ਕੋਈ ਦਿੱਕਤ ਨਹੀਂ। ਕੋਈ ਨਾ ਕੋਈ ਨਾ, ਆਣਗੇ। ਉੱਤੇ ਜਾ ਮੈਂ ਕਿਆ ਆਣਗੇ, ਆ ਆਣਗੇ ਬਾਬੇ। ਹੁਣ ਜ਼ਿਆਦਾ ਉਹ ਵੀ ਨਹੀਂ ਵੈਸਾ ਫਿਰਦੇ, ਕਈ ਵਾਰੀ ਪਾਸੇ ਨਾ ਬਹਿਣ। ਮੈਂ ਉੱਤੇ ਜਾਇਆ ਵਾਂ।
ਦੂਜਾ ਬਹਿ ਗਿਆ, ਇੱਕ ਇੱਕ ਬਹਿ ਗਿਆ।
ਹੈਂ, ਉੱਤੇ ਜਾਣਾ ਪਊਗਾ। ਹਾਂਜੀ ਬਾਬਿਓ, ਤੇ ਆ ਰਹੇ ਬੱਚੇ ਤੇ ਗੇੜਾ ਗੂੜਾ ਪਾਈ ਜਾਂਦੇ, ਚਲੋ ਵਧੀਆ ਹੀ ਹੈ ਬਾਬਿਓ। ਗੁਲਾਬੀ ਬਗਲਾਂ ਤੇ ਉਹ ਗੁਲਾਬੀ ਬਗਲ ਸੋਰੀ ਇੱਕ ਤੇ ਹਰਾ ਢਿੱਡ ਵਾਲਾ ਉੱਡਿਆ ਤੇ ਇੱਕ ਬੈਠਾ ਗੁਲਾਬੀ ਢਿੱਡ ਵਾਲਾ ਤੇ ਹਰੀ ਬਗਲ ਵਾਲਾ, ਤੇ ਗੁਲਾਬੀ ਬਗਲ ਤੇ ਹਰੀ ਹਰਾ ਢਿੱਡ ਵਾਲਾ ਉੱਡਿਆ, ਤੇ ਦੋਵੇਂ ਬਗਲ ਵਾਲਾ ਗੋਲਾ ਫਿਰਦਾ ਬਾਬੇ ਯਾਰ। ਤੇ ਰੰਗ ਨਾਲ ਥੋੜਾ ਜਿਹਾ ਕੰਫਿਊਜ਼ ਹੋ ਜਾਂਦਾ ਬੰਦਾ, ਸੇਮ ਸੇਮ ਜਿਹੇ ਨਾ ਰੰਗ, ਤਾਂ ਕਰਕੇ। ਚਲੋ ਇਹਨੂੰ ਵੀ ਉਡਾ ਕੇ ਦੇਖੀਏਗੇ, ਇਹਨੂੰ ਭੜਕਾ ਕੇ ਦੇਖੀਏ।
ਤਰੋਂ ਆ ਫਿਰਦੇ ਹੀ, ਇੱਕ ਆ ਫਿਰਦਾ, ਇੱਕ ਆ ਫਿਰਦਾ, ਦੂਜਾ ਵੀ ਉੱਡ ਗਿਆ ਜੀ। ਚਲੋ ਕੋਈ ਨਾ, ਪਾਣ ਦੋ ਗੇੜਾ, ਕੀ ਬਣਦਾ ਦੇਖਦੇ ਆ।
ਖੜੇ ਆ ਛੱਤ ਤੇ ਆ ਜੀ, ਕੋਈ ਦਿੱਕਤ ਨਹੀਂ।
ਆ ਫੋਨ ਚ ਕੰਮ ਜਮਾ। ਆ ਫਿਰਦੇ
ਤੇ ਦੇਖੋ ਜੀ ਕਿੰਨੇ ਸੋਹਣੇ ਲੱਗਦੇ ਜੀ। ਇੱਕ ਐਕਸ ਤੇ ਕਰਕੇ ਦਿਖਾਈ ਗਏ, ਮੋਡੀਫਾਇਰ ਤੇ ਨਾ ਦਿਖਾਈ।
ਵਨ ਐਕਸ ਟੀ ਹੈ ਇਹ। ਇੱਕ ਤਾਂ ਆ ਫਿਰਦਾ ਹੀ ਗੋਲਾ ਆਪਣਾ, ਆਣ ਦੇ ਉੱਤੇ ਫਿਰ ਦਿਖਾਉਂਦੇ ਆ। ਇਹ ਆ ਫਿਰਦੇ ਬਾਕੀ। ਚਲੋ ਦੇਖਦੇ ਆ ਕੀ ਬਣਦਾ, ਆ ਜਾਣਗੇ।
ਬਾਕੀ
ਮੌਸਮ ਤਾਂ ਵਧੀਆ ਹੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਆ ਜਾਂਦਾ ਇੱਕ, ਇੱਕ ਆ ਜਾਂਦਾ।
ਇਹਦਾ ਲੱਗਿਆ ਹੋਇਆ ਹਰੀ ਬਗਲ ਵਾਲਾ ਗੋਲਾ ਤਾਂ, ਇਹ ਦੂਜੀ ਵਾਰੀ ਉੱਡਿਆ ਤਾਂ ਕਰਕੇ।
ਇਹ ਵੀ ਲੱਗੇ ਹੋਏ ਨੇ ਵੈਸੇ, ਆ ਗਏ ਸਿਆਣ।
ਇਹਦਾ ਛੋਟੇ ਬਹੁਤ ਹਨਾ ਬਈ, ਤਾਂ ਵੀ ਦੇਖ ਲੈ।
ਹੂੰ, ਗਰਮ ਬਲੱਡ ਹੈ। ਚਲੋ ਚਾਲ ਬਣਾਈ ਜਾਂਦੇ ਨੇ ਹੌਲੀ ਹੌਲੀ। ਬਾਕੀ ਮੈਂ ਕਹਿੰਦਾ ਅੱਜ ਆ ਤਾਰ ਲਈਏ, ਫਿਰ ਕੱਲ ਤੋਂ ਉਡਾ ਲਿਆ ਕਰਾਂਗੇ। ਬਾਕੀ ਆ ਸ਼ਾਇਦ ਬੈਠੂਗਾ ਵੇ, ਆਪ ਹੀ ਬਹਿ ਜੂਗਾ।
ਤੇ ਦੋ ਪਾਸੇ ਗਏ ਕਿੱਧਰ ਆ?
ਪਾਸੇ ਨਹੀਂ ਵੈਸੇ ਆ ਗਏ, ਇੱਕ ਆ ਗਿਆ।
ਲੋ ਜੀ ਬਾਬੇ ਹੁਣ ਦਿਖਾ ਦੇ, ਬੈਂਦੇ ਦਿਖਾ ਦੇ ਬੈਂਦੇ।
ਗੋ ਗੋਲਾ ਕਿੱਥੇ ਹੈ? ਇਹ ਆ ਬਹਿ ਗਿਆ ਇੱਕ ਤਾਂ ਹੀ। ਇਹਦਾ ਭਾਈ ਆ ਫਿਰਦਾ, ਹਰੀ ਬਗਲ ਗੁਲਾਬੀ ਕੰਡ। ਮਤਲਬ ਰਾਏ ਵੈਸੇ ਗੋਲਾ ਹੀ ਬੈਠਣ ਵਾਲਾ ਹੈ। ਗੋਲਾ ਵਾਲੇ ਛੋਟਾ ਹੀ ਹੈ ਇਹ ਵੀ, ਜ਼ਿਆਦਾ ਵੱਡਾ ਨਹੀਂ ਹੈਗਾ, ਕਮਜ਼ੋਰ ਸੀ ਛੋਟਾ ਹੁੰਦਾ ਇਹ।
ਆ ਪੁੱਤ ਆਇਆ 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 ਆਇਆ
ਬਸ ਆ ਜਾਣਗੇ ਇਹ ਵੀ ਥੋੜੇ ਟਾਈਮ ਤੱਕ। ਇਹ ਲੋ ਜੀ ਬਾਬੇ, ਗੋਲਾ ਹੀ ਬਹਿ ਗਿਆ ਆਪਣਾ ਹਰੀ ਬਗਲ ਵਾਲਾ। ਬਸ ਇਹੀ ਬਹਿ ਜੂਗਾ ਹਰੀ ਬਗਲ ਤੇ ਗੁਲਾਬੀ ਕੰਡ ਵਾਲਾ।
ਆ ਪੁੱਤ ਆਇਆ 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 ਆਇਆ
ਥੋੜਾ ਇਹ ਲੋ ਜੀ ਮਿੱਤਰੋ, ਇਹ ਤਾਂ ਉੱਚਾ ਉੱਚਾ ਜਾਈ ਜਾਂਦਾ, ਕੀ ਚੱਕਰ ਹੈ?
ਆਇਆ ਆ ਗਿਆ ਆ ਗਿਆ ਆ ਗਿਆ
ਆ ਗਿਆ। ਇਹ ਲੋ ਵੀ ਬਾਬਿਓ, ਇਹ ਵੀ ਬਸ ਬਹਿ ਜੂਗਾ ਵਾ।
ਆਇਆ।
ਵਧੀਆ ਕੋਠੇ ਕੋਠੇ ਤੇ ਫਿਰਦੇ ਨੇ, ਪਾਸੇ ਨਹੀਂ ਗਏ ਜਮਾਂ ਵੀ। ਆਇਆ ਆਇਆ ਆਇਆ। ਲੋ ਜੀ ਬਾਬਿਓ, ਆ ਗਿਆ। ਉਹ ਕਿੱਧਰ ਵਗ ਗਿਆ ਈ? ਨੀਵਾਂ ਹੋ ਗਿਆ ਈ। ਚਲੋ ਆਣ ਦੋ। ਇਹ ਲਓ ਜੀ, ਚੜ ਗਿਆ ਇਹ ਵੀ ਛਤਰੀ ਚੜ ਗਿਆ।
ਚੜ ਗਿਆ ਜੀ ਟਾਂਕੀ, ਵਧਾਈਆਂ ਹੋਵੇ ਜੀ, ਤਾਰ ਲਈ ਬੱਚੇ।
ਲਓ ਜੀ,
ਤੇ ਐਸਾ ਐਵੇਂ ਵੈਸੇ ਗਿੱਜ ਜਾਣਗੇ, ਦੋ ਤਿੰਨ ਵਾਰੀ ਤਾਰ ਲੈ, ਫਿਰ ਡਾਇਆ ਕਰਾਂਗੇ, ਦਿਨੇ ਤੇ ਧੁੱਪ ਨਿਕਲੂਗੀ, ਡਾਈਆਂ ਕਰਾ ਕੇ
ਵਧੀਆ ਪਾਸੇ ਨਹੀਂ ਗਏ ਬੈ, ਹੁਣ ਕੋਈ ਖਤਰਾ ਨਹੀਂ, ਹੁਣ ਨਹੀਂ ਕਿਤੇ ਜਾਂਦੇ ਵੈਸਾ। ਬੈ ਹੁਣ ਤਾਂ ਮੌਸਮ ਵਧੀਆ ਰਿਹਾ ਕਰੂਗਾ, ਖਰਾਬ ਨਹੀਂ ਹੁੰਦਾ।
ਬਸ। ਤੇ ਬਸ ਮਹੀਨਾ ਕੁ ਰਹਿ ਗਿਆ, ਮਹੀਨਾ ਡੇਢ ਮਹੀਨਾ, ਫਿਰ ਬੱਚੇ ਕੱਢ ਲਾਂਗੇ ਬਾਜ਼ੀਆਂ ਬੂਜ਼ੀਆਂ, ਫਿਰ ਦੇਖਾਂਗੇ ਕੀ ਬਣਦਾ ਅੱਗੇ
ਦੋ ਦੋ ਤਿੰਨ ਤਿੰਨ ਕਰਕੇ ਕੱਢ ਲਾਂਗੇ,
ਅੱਗੇ ਦੇ ਅੱਗੇ ਦੇਖਾਂਗੇ
ਪਹਿਲਾਂ ਵਿਚਾਰ ਨਹੀਂ ਕਰਨ ਚਾਹੁੰਦੇ। ਚਲੋ ਜੀ, ਲਾਤੀ ਮੁੰਡੇ ਨੇ ਛਤਰੀ ਤੇ ਬੱਚੇ ਆਪਣੇ ਉਹ ਆ ਕੇ ਹੋ ਗਿਆ ਜੀ ਬੈਠੇ ਨੇ। ਠੀਕ ਆ ਜੀ, ਥੱਲੇ ਆ ਕੇ ਮਿਲਦੇ ਆ ਫਿਰ ਆਪਾਂ ਨੂੰ। ਗੋਲੀ ਵੀ ਅੱਜ ਉਹ ਬੈਠਾ ਹੈ, ਵਧੀਆ ਬੈਠਾ ਚੁੱਪ ਆ, ਪਤਾ ਨਹੀਂ ਕਿਵੇਂ ਕੀ ਚੱਕਰ ਬਣ ਗਿਆ। ਤੇ ਬਾਕੀ ਆ ਮੈਂ ਆ ਜੀ ਤੇ ਆਪਣੇ ਨਾਲ ਦਾ ਜੀ ਡਾ ਤੇ ਬੱਚੇ ਤਾਰਤੇ ਬਸ।
ਜੀ ਬਾਬੇ। ਵੈਸੇ ਲਾਤੀ ਛਤਰੀ ਉਵੇਂ ਜਿਵੇਂ ਪਹਿਲਾਂ ਲੱਗ ਰਹੀ ਸੀ, ਤੇ ਬਸ ਹੁਣ ਬਾਬੇ ਥੱਲੇ ਚੱਲਦੇ ਆ, ਬੈਠੇ ਨੇ ਬੱਚੇ, ਕੋਈ ਦਿੱਕਤ ਨਹੀਂ। ਤੇ ਛਤਰੀ ਮੈਨੂੰ ਲੱਗਦਾ ਟੇਢੀ ਖੜੀ ਹੈ ਕਿ ਕਿ ਐਂ ਲੱਗੀ ਜਾਂਦਾ ਬਾਬੇ। ਇੱਕ ਮਿੰਟ ਦੇਖੀ ਥੱਲੇ ਓਏ, ਟੇਢੀ ਹੈ ਕਿ ਸਿੱਧੀ ਹੈ? ਹੈਂ? ਲੋ ਜੀ, ਬਸ ਸੈੱਟ ਹੈ, ਕੋਈ ਦਿੱਕਤ ਨਹੀਂ ਆ, ਟੇਢੀ ਮਾੜੀ ਮੋਟੀ ਤਾਂ ਹੋ ਜਾਂਦੀ ਹੈ। ਚਲੋ ਤੇ ਵਧੀਆ ਬਾਬੇ ਆ ਗਏ ਸਿੱਧੇ ਛਤਰੀ ਤੇ ਆ ਗਏ ਬੱਚੇ, ਵਧੀਆ ਹੀ ਹੈ, ਪੈਰ ਪਾਸੇ ਨਹੀਂ ਲਾਇਆ। ਦੂਜੀ ਵਾਰੀ ਉੱਡੇ ਸੀ ਬਾਬੇ ਦੋ ਬੱਚੇ ਜਿਹੜੇ ਹਰਾ ਗੁਲਾਬੀ ਰੰਗ ਹੈ ਜਿਹਦੇ ਢਿੱਡ ਢਿੱਡ ਤੇ ਕੱਛ, ਉਹ ਕੱਛ ਨਹੀਂ ਸੋਰੀ, ਬਗਲਾ ਕਰੀਆਂ ਹੋਈਆਂ, ਸਿੱਧੇ ਆ ਗਏ।
ਅੱਧਾ ਹੁਣ ਉੱਡਦੇ ਬਾਹਰ
ਹੈਂ?
ਉੱਡਦੇ
ਉਹ ਤਾਂ ਉੱਡਦੇ
ਤੇ ਦੋ ਰੋਜ਼ ਲਾ ਕੇ
ਟਿੰਡੀ ਆਇਆ ਹੋਇਆ ਜੀ। ਤੇ ਬਾਈ ਯੂਵੀ ਵੀ ਆਇਆ ਸੀ, ਘਰੇ ਵਗ ਗਿਆ, ਕੰਮ ਸੀ ਥੋੜਾ ਤਾਂ ਕਰਕੇ। ਤੇ ਬਸ ਗੋਲੀ ਦੀ ਗੋਲੀ ਨੂੰ ਦੇਖੀ ਜਾਂਦਾ, ਸੈੱਟ ਕਰੋ ਟਿੰਡੀ, ਸੈੱਟ ਕਰੋ ਗੋਲੀ ਨੂੰ, ਕਹਿੰਦਾ ਮੇਰੇ ਲਈ ਵੀ ਛੱਡੋ।
ਬਾਗਲ ਜਵਾਨਾ ਹੋਊਗਾ, ਬਾਗਲ ਜਵਾਨਾ ਹੋਊਗਾ ਨਾ
ਹੈਂ? ਬਾਗਲ ਜਵਾਨਾ ਹੋਊਗਾ। ਇੱਕ ਰਾਤ ਕਿ ਦੋ ਰਾਤ?
ਅੱਧਾ ਦਿਨ ਹੀ ਵੈਸੇ,
ਘੰਟੇ ਦੋ ਘੰਟੇ ਦੀ ਲੋਟ ਹੋਈ ਹੈ।
ਅੱਛਾ, ਦੋ ਘੰਟੇ ਜੀ। ਉਹ ਬਹੁਤ ਫਾਸਟ ਸਰਵਿਸ ਹੈ।
ਇਹ ਤਾਂ ਇਸ਼ਾਰਾ ਚੱਲੂਗਾ।
ਕੀ ਜੀ?
ਕਿਹੜੀ ਲੱਤ, ਅਗਲੀ ਕਿ ਪਿਛਲੀ?
ਨਹੀਂ ਨਹੀਂ, ਇਹਦਾ ਪੂਰਾ ਸੈੱਟ ਹੈ, ਕਿੱਥੋਂ ਇੰਜਰੀ ਨਹੀਂ ਹੈਗੀ ਆਪਣੇ।
ਹਾਂ ਹਾਂ, ਅਗਲੀ ਲੱਤ ਸਹੀ ਕੀਤੀ ਸੀ ਮੈਂ ਤਾਂ ਕਰਦੀ ਐ ਹੋ ਗਈ ਹਨਾ ਓਏ। ਘਰ ਦੇ ਕਹਿੰਦੇ ਵੱਡਾ ਹੋ ਗਿਆ ਬੁਰਾ ਲੱਗੂਗਾ, ਫਿਰ ਗੱਤੇ ਲਾ ਲਾ ਕੇ ਪਲਾਸਟਰ ਕਰਿਆ ਕਰਦੇ। ਆ ਸ਼ੁਰੂ ਤੋਂ ਨਹੀਂ ਦਾਗ ਯਾਰ, ਪਹਿਲੀ ਲੱਤ ਦੇ ਠੀਕ ਨਹੀਂ ਹੋਏ ਹੁਣ ਤੱਕ।
ਇਹਦਾ ਇਹ ਬਾਹਰਲਾ ਕੁੱਤਾ ਹੈ, ਇੰਪੋਰਟ ਕਰਾਇਆ ਸਪੈਸ਼ਲ, ਡੇਢ ਲੱਖ ਦਾ ਟਿਕਟ ਤੇ ਲੱਗ ਗਿਆ। ਠੀਕ ਹੈ, ਤੇ ਬਾਕੀ ਤੁਹਾਨੂੰ ਪਤਾ ਹੀ ਹੈ। ਤੇ ਬੱਚਾ ਵੀ ਬਹੁਤ ਮਹਿੰਗਾ ਲਿਆ ਸੀ ਇਹ।
ਬਟਾ ਵੀ ਦੋ ਕਰੋੜ ਦਾ ਲੱਗਦਾ ਮੈਨੂੰ ਤਾਂ।
ਕਿੰਨੇ ਦਾ? ਸਾਢੇ ਸੱਤਰ ਦਾ ਲਿਆ ਸੀ, ਕਿੰਨੇ ਦਾ ਲਿਆ ਸੀ?
ਦੋ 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 ਲੱਖ ਦਾ ਲੱਗਦਾ ਬੱਚਾ,
ਅੱਛਾ, ਪਟਾ ਪਟਾ ਕਿੱਥੋਂ ਮੰਗਾਇਆ?
ਚਾਰ ਕਰੋੜ ਦਾ ਬੇਟਾ, ਪੱਠਦਾ ਨਹੀਂ ਕਿਸੇ ਦਾ।
ਚੈਨ ਚੈਨ ਕਿਹੜੀ ਆ? ਉਹ ਡਾਇਮੰਡ ਦੀ ਆ? ਉਹ ਨਹੀਂ ਡਾਇਮੰਡ ਚੱਲ ਰਿਹਾ, ਚਿੱਟਾ ਵਾਈਟ ਗੋਲਡ। ਅੱਛਾ
ਉਹ ਬੰਨਿਆ ਵੀ ਸੋਨੇ ਸੋਨੇ ਤੇ ਹੋਇਆ।
ਅੱਛਾ, ਉਹ ਉਹ ਗ੍ਰਿਲ ਜੀ ਹੈ ਆ ਸਾਰਾ ਸ਼ੈੱਡ।
ਹੋਰ ਆ ਘੋੜੀ ਵੀ ਪਿੱਤਲ ਦੀ ਹੈ।
ਅੱਛਾ, ਠੀਕ ਹੈ ਜੀ। ਤੇ ਬਾਕੀ ਵਧੀਆ ਬੈਠਿਆ। ਕਿਹਦਾ ਬਾਈ ਖੜਾ ਹੈ ਜੀ? ਕੌਣ ਆ ਗਿਆ? ਬਿੱਲਾ ਆ ਗਿਆ ਮੇਰੇ ਵੀਰੋਂ। ਤੇ ਆ ਕੀ ਕਰੀ ਜਾਂਦਾ?
ਬਿੱਲਾ
ਇਹਦਾ ਹੋਰ ਹੀ ਬਣ ਰਿਹਾ ਓਏ।
ਸਕੂਲ ਚ ਕੀ ਕਰਕੇ ਆਇਆ?
ਆ ਓਏ, ਸਕੂਲ ਨਹੀਂ ਗਿਆ ਅੱਜ?
ਬੰਕ ਤੇ ਆਈ।
ਬੰਕ ਤੇ ਆ ਜੀ।
ਕਰੋ ਗੱਲ ਜੀ।
ਕਿੱਧਰ ਹੈ ਗਿਆ?
ਹਾਂ ਕਰੋ ਬਿੱਲੇ, ਠੀਕ ਹੈ।
ਉਹ ਕਿੱਧਰ ਹੈ?
ਉਹ ਬੈਠਾ ਅੰਦਰ।
ਚੈੱਕ ਕਰੋ ਜੀ ਕਟਿੰਗ ਕੁਟਿੰਗ। ਲਓ ਜੀ ਮੇਰੇ ਵੀਰੋਂ, ਐ ਨਹੀਂ
ਆਪਸ ਹੀ ਬਹੁਤ ਪਿਆਰ ਹੈ ਜੀ।
ਆ ਕੀ ਬੈਗ ਚ ਕੀ ਲੈ ਕੇ ਆਇਆ ਓਏ? ਦਿਖਾਈ ਖੋਲ ਕੇ। ਕਹਿਣਾ ਆ ਸਕੂਲ ਚ ਪੜਨ ਜਾਂਦਾ ਮੇਰੇ ਵੀਰੋ, ਦੇਖੋ ਕੀ ਸੌਦਾ। ਲਓ ਜੀ, ਕਿਉਂ
ਲੀਡ ਨਹੀਂ ਲਈ ਵੀ ਉਹਨੇ, ਲੀਡ ਨਹੀਂ ਗਿਆ, ਰੱਖ ਲੈ।
ਲੈ ਕਾਰਤਿਕ, ਆ ਕੀ ਦੀ ਆ ਓਏ?
ਆ ਪਾਵਰ ਬੈਂਕ ਲੈ ਕੇ ਜਾਣਾ ਤੂੰ, ਮਸ਼ੀਨਾਂ ਲੈ ਕੇ ਜਾਂਦਾ ਓਏ।
ਟਿੰਡੀ ਦੀ ਹੈ, ਘੈਂਟ ਚੀਜ਼ ਹੈ, ਦੇਖ ਲੈ।
ਇਹ ਪੜਨ ਜਾਂਦਾ ਤੂੰ ਸਕੂਲ ਚੋਂ ਆਇਆ?
ਕੱਟ ਦਿੰਨੇ ਫਿਰ।
ਉਹ ਖੜ ਜਾਣਾ ਓਏ, ਤੂੰ ਸਕੂਲ ਚੋਂ ਆਇਆ?
ਨਾ।
ਲੱਗਦਾ
ਚੱਲ ਤੇਰੇ ਪਾਪੇ ਨੂੰ ਵੀਡੀਓ ਭੇਜੂਗਾ ਮੈਂ।
ਉਹ ਲੀਡ ਹੀ ਦਿੱਤੀ ਕਾਰਤਿਕਾ, ਲੀਡ।
ਕੀ ਉਹ ਟਿੰਡੀ ਬਈ ਯਾਰ ਲੀਡ ਦੇ ਖੜ ਜਾ।
ਚੱਲ ਚੱਲ, ਆਪਾਂ ਚੱਲਦੇ ਹਾਂ ਉਹਦੇ ਕੋਲ।
ਚੱਲ ਚੱਲਦੇ ਆ ਤੇਰੀ ਤੇ, ਖੜ ਜਾ। ਉਹ ਨਾਈ ਦਾ ਕੰਮ ਛੇੜ ਲਿਆ ਜੀ ਆਪਾਂ। ਜਿਹਨੇ ਵੀ ਕਟਿੰਗ ਕੁਟਿੰਗ ਕਰਾਣੀ ਹੋਵੇ ਆ ਜਿਓ। ਬਿੱਲਾ ਨਾਈ ਸਭ ਤੋਂ ਬੈਸਟ।
ਬਿੱਲਾ ਲੈ ਕੇ ਆਏ ਸੰਦ ਕਹਦੇ ਸਾਰੇ।
ਸੰਦ ਸਾਰੇ ਬਿੱਲਾ ਲੈ ਕੇ ਆਇਆ ਬੈਗ 'ਚ, ਪਤਾ ਨਹੀਂ ਸੰਦ ਹੋਰ ਕੋਈ ਕੀ ਕੁਛ ਰੱਖਦਾ ਹੋਊਗਾ
ਮੈਡਮਾਂ ਦੇ ਵਾਲ ਕੱਟ ਕੇ ਆਂਦਾ ਸਕੂਲ ਚ।
ਬੈਗ 'ਚ। ਕੀ ਸੌਦਾ ਹੈ? ਟੀਫਨ ਹੋਏ, ਰੋਟੀਆਂ ਖਾਣਾ।
ਐ ਸਿਹਤ ਤੋਂ ਨਹੀਂ ਪਤਾ ਲੱਗਦਾ ਤੈਨੂੰ।
ਉਹ ਕਿੰਨੇ ਕਿੰਨੇ ਟਾਈਮ ਬਾਅਦ ਬੈਗ ਨੂੰ ਹੱਥ ਲਾਇਆ ਓਏ? ਓਏ ਟਿੰਡੀ ਓਏ, ਟਿੰਡੀ ਓਏ, ਕਿੰਨੇ ਟਾਈਮ ਬਾਅਦ ਬੈਗ ਨੂੰ ਹੱਥ ਲਾਈ ਜਾਂਦੇ ਆ?
ਸਾਲ ਬਾਅਦ, ਪੂਰੇ ਸਾਲ ਬਾਅਦ।
ਤੇ ਓਏ ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਉਹ ਮੇਰੇ ਤੋਂ ਪੁੱਛਦੇ ਨਹੀਂ ਵੀ ਸਕੂਲ ਜਾਂਦਾ ਹੀ ਨਹੀਂ ਜਾਂਦਾ। ਉਹ ਪੁੱਛੋ, ਤੁਹਾਨੂੰ ਕਹਾਣੀ ਦੱਸਾਂ ਫਿਰ। ਨਾ ਟਿੰਡੀ ਜਾਵੇ ਨਾ ਮੈਂ ਜਾਵਾਂ ਜੀ ਮੇਰੇ ਵੀਰੋਂ। ਤੇ ਆ ਗਏ ਜੀ ਉੱਤੇ, ਥੱਲੇ ਵਗ ਗਏ ਸੀ ਤੇ ਟਾਈਮ ਹੋ ਗਿਆ ਲਗਭਗ ਪੰਜ ਪੰਜ ਦਸ ਦਸ ਇੰਨੇ ਹੋ ਰਹੇ ਹੋਣੇ। ਤੇ ਵਗ ਗਏ ਸੀ ਆਪਾਂ ਥੱਲੇ ਦੋ ਦੋ ਵਜੇ ਵਗ ਗਏ ਸੀ, ਹੁਣ ਆਏ ਆ। ਤੇ ਬੱਚੇ ਬੱਚੇ ਕਰਦੇ ਅੰਦਰ ਦਾਣਾ ਪਾਣੀ ਰੱਖਦੇ ਆ ਬਾਬਿਓ। ਤੇ ਗੋਲੀ ਜਿੱਥੇ ਰੋਜ਼ ਬੰਨਦੇ ਆ ਉੱਥੇ ਬੰਨਿਆ ਹੋਇਆ, ਦੱਸਣ ਦੀ ਲੋੜ ਨਹੀਂ। ਤੁਸੀਂ ਵੀ ਕਹਿੰਦੇ ਹੋਣੇ ਵਾਰੀ ਵਾਰੀ ਵੀ ਭੋਰੀ ਜਾਊਗਾ, ਵਾਰੀ ਵਾਰੀ ਵੀ ਕਹੀ ਜਾਊਗਾ। ਐ ਫਿਰ ਖੋਲ ਲਿਆ ਖੁੱਡਾ ਤੇ ਦਾਣਾ ਪਾਣੀ ਰੱਖਦੇ ਆ ਬਾਬਿਓ, ਤੇ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਬਾਬਿਓ ਆ ਗਏ ਜੀ ਉੱਤੇ ਤੇ ਬੱਚੇ ਬੱਚੇ ਕਰਦੇ ਆ ਅੰਦਰ। ਤੇ ਚੋਬਰ ਨੂੰ ਫੜਾਉਂਦੇ ਆ ਛਤਰੀ, ਤੇ ਥੱਲੜੀ ਛਤਰੀ ਤੇ ਕਰ ਲੂਗਾ। ਬਹੁਤ ਟਾਈਮ ਹੋ ਗਿਆ, ਅੱਜ ਗੇੜੇ ਵੀ ਪਵਾਤੇ ਸੀ ਤੁਹਾਡੇ ਸਾਹਮਣੇ ਹੀ। ਵਧੀਆ ਸਿੱਧੇ ਛਤਰੀ ਤੇ ਆ ਗਏ। ਤੇ ਮੈਂ ਚੋਬਰ ਨੂੰ ਛਤਰੀ ਫੜਾ ਦਾਂ, ਇੱਕ ਹੱਥ ਨਾਲ ਫੜਾਈ ਨਹੀਂ ਜਾਣੀ, ਭਾਰੀ ਬਹੁਤ ਹੈ। ਬਿਉਂ ਦੋਵੇਂ ਹਰੀ ਬਗਲ ਵਾਲਾ ਨੀਲਾ ਉੱਡ ਗਿਆ ਆਪਣਾ। ਚਲੋ ਕੋਈ ਨਾ, ਆ ਜਾਊਗਾ ਇਹ ਤਾਂ ਯਾਰ। ਆਂਦਾ ਬਾਬਿਓ।
ਭੜਕਾ ਲੈ, ਭੜਕਾ ਲੈ, ਤਾਰ ਲੈ, ਭੜਕਾ ਕੇ ਤਾਰ ਲੈ।
ਮਾ ਇਹ ਤਾਂ ਉੱਡਣ ਵਾਲਾ ਹੋ ਰਿਹਾ। ਆਇਆ ਓਏ
ਚੱਲ ਕੋਈ ਨਾ, ਤਾਰ ਲੈ। ਇਹ ਤਾਂ ਚੜ ਗਿਆ ਓਏ। ਆਇਆ ਪੁੱਤ ਓਏ, ਆਇਆ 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 ਆਇਆ। ਆ ਕੇ ਡਰਾਤਾ ਓਏ।
ਮਰਦਾਨ।
ਇੱਕ ਹੋਰ ਉੱਡ ਗਿਆ। ਦੋਵੇਂ ਹਰੀ ਬਗਲ ਤੇ ਗੁਲਾਬੀ ਕੰਡ ਵਾਲਾ।
ਇਹਦਾ ਛੋਟੇ ਨੇ ਤਾਂ ਬਹਿ ਜੂਗਾ।
ਇਹਦਾ ਬਹਿ ਜੂਗਾ, ਕੋਈ ਦਿੱਕਤ ਨਹੀਂ। ਆਇਆ ਪੁੱਤ ਓਏ, ਆਇਆ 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 ਆਇਆ। ਲਓ ਜੀ, ਇੱਕ ਛਤਰੀ ਤੇ ਫੇਰ ਹੋ ਗਏ ਸਾਰੇ ਇਕੱਠੇ। ਚਲੋ ਕੋਈ ਨਾ। ਲਓ ਜੀ, ਆ ਗਿਆ। ਤੇ ਮੈਂ ਕਹਿੰਦਾ ਰਹੀ, ਚੱਲ ਇਹ ਤੇ ਕਰ ਲੈ, ਹੌਲੀ ਜਿਹੀ ਕਰਨਾ, ਇੱਕਦਮ ਕਿਉਂ ਥੱਲੇ ਕਰਦਾ? ਬਸ ਬਸ, ਹੌਲੀ ਰੱਖ, ਹੌਲੀ ਰੱਖ। ਇੱਕ ਬੱਚਾ ਰਹਿ ਗਿਆ ਬਸ। ਹੌਲੀ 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 ਹੌਲੀ।
ਬਾਂਹ ਦੁਖਣ ਲੱਗ ਗਈ ਮੇਰੀ।
ਬਾਂਹ ਦੁਖਣ ਲੱਗ ਗਈ। ਭਾਰੀ ਵੀ ਬਹੁਤ ਹੈ ਛਤਰੀਆਂ ਇੱਕ ਤਾਂ। ਟਾਈਮ ਨਾਲ ਖਤਮ ਹੋ ਰਿਹਾ ਪ੍ਰਿੰਸ ਤੂੰ ਯਾਰ।
ਉਹ ਕਾਂ ਨੂੰ ਮੈਂ ਸਿਰ
ਨਾ ਤੂੰ ਡੰਬਲ ਲੈ ਕੇ ਜਾਂਦਾ ਸੀ ਓਏ,
ਨੰਬਰ ਲੈ ਕੇ ਆਉਂਗਾ, ਭੁੱਲ ਗਿਆ ਯਾਰ।
ਤੂੰ ਲੈ ਕੇ ਨਹੀਂ ਗਿਆ। ਤੇ ਡੱਬੀ ਆਪਾਂ ਖੋਲ ਲਈਏ, ਉਰੀ ਖੜਾ ਦੇ।
ਅੱਜ ਲੈ ਕੇ ਆਉਂਗਾ।
ਡੱਬੀ ਖੋਲ ਲਈ ਤੇ ਚੋਬਰ ਨੇ ਕਰਤੇ ਬੱਚੇ ਅੰਦਰ ਤੇ ਕਰਤੇ ਸੀ, ਵੀਡੀਓ ਨਹੀਂ ਬਣੀ, ਚਲੋ ਕੋਈ ਨਾ।
ਉਰੇ ਘੈਂਟ ਲਾ
ਤੇ ਇਹਨੂੰ ਵੀ ਥੱਲੇ ਲੈ ਕੇ ਚੱਲਦੇ ਆ, ਛੱਡਦੇ ਆ ਇਹਨੂੰ ਵੀ ਖੁੱਡੇ 'ਚ। ਤੇ ਗੋਲੀ ਦੇਖੋ ਕਿਵੇਂ ਦੇਖਦਾ ਹੈ। ਕੀ ਹੈ ਹੈਂ ਬਾਬਿਓ? ਟਰੇ ਭਰ ਦੀਏ ਤੇ ਆ ਕੀ ਲੱਗ ਰਿਹਾ ਓਏ? ਕੁਛ ਨਹੀਂ ਜੀ, ਬਸ ਐਵੇਂ ਹੀ ਹੈ।
ਬਿੱਟੀ ਹੈ। ਹੂੰ ਅੱਧੀ ਅੱਧੀ ਕਰਦੇ ਓਏ। ਇੱਕ ਸਾਈਡ ਉਹ, ਇੱਕ ਸਾਈਡ ਉਹ ਪਾ ਦੇ, ਇੱਕ ਸਾਈਡ ਉਹ ਪਾ ਦੇ।
ਬੈ ਬੈ ਬਸ ਹੋ ਨਾ ਬਸ।
ਕਰਤਾ ਮਾਰਿਆ ਪੁੱਤਾ ਕੰਮ।
ਲੋ ਜੀ,
ਤੂੰ ਐਟੀਟਿਊਡ ਕਰਦੀ ਆ ਭੋ ਮਾਰ ਦੇ।
ਲੋ ਜੀ, ਕਰਤੇ ਖੁਰਾਕ ਆਪਣੀ ਮਿਕਸ। ਖੁਰਾਕ ਤਾਂ ਕੀ ਹੈ ਵੈਸਾ। ਲੈ ਤੂੰ ਰੱਖ ਕੇ ਆਏਗਾ, ਮੈਂ ਰੱਖ ਕੇ ਆਵਾਂ? ਆਇਆ ਫਿਰ। ਗੇਟ ਖੁੱਲ੍ਹਾ ਹੀ ਪਿਆ ਕਿ ਮੈਂ ਤਾਂ ਗੇਟ ਖੁਲਾਉਣ ਵਾਸਤੇ ਬੁਲਾਇਆ ਤੈਨੂੰ, ਗੇਟ ਤੋਂ ਪਹਿਲਾਂ ਹੀ ਖੋਲ ਰੱਖਿਆ।
ਐਡਵਾਂਸ ਚੱਲਦਾ ਜੀ।
ਆਇਓ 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 ਪੁੱਤੋ, ਆਇਓ ਆਇਓ।
ਬੱਚਾ ਚੱਕਾਂਗੇ, ਚੱਕ ਲਿਆ।
ਤੇ ਬੱਚਾ ਚੱਕਾਂਗੇ ਬਾਬਿਓ, ਤੇ ਅੱਜ ਅੱਜ ਖਵਾ ਲੈਣ ਤੋਂ ਬਾਅਦ ਚੱਕਾਂਗੇ ਹੀ, ਖਵਾ ਕੇ ਚੱਕ ਲਾਂਗੇ। ਤੇ ਆਪਾਂ ਵੀ ਥੋੜੀ ਜਿਹੀ ਫੀਡ ਕਰ ਜੀ ਮਿੱਤਰੋ। ਪੀਪੀਆਂ ਪੁੱਪੀਆਂ ਕੱਢ ਲੀਆਂ, ਧੋਨੇ ਇਹਨਾਂ ਨੂੰ, ਪਾਣੀ ਚੇਂਜ ਕਰਦੇ ਆ। ਟੈਟਰਾਸਾਈਕਲਿਨ ਵਾਲਾ ਪਾਣੀ ਹੈ ਮਿੱਤਰੋ। ਤੇ ਪਲਟਾ ਦੀ ਚੋਬਰ ਨੇ ਤੇ ਉਹ ਵਾਲੇ ਖੁੱਡੇ ਚੋਂ ਵੀ ਚੱਕ ਲਈਏ।
ਆ ਤਾਂ ਪਾਣੀ ਤੋਂ ਮਾਰ ਲਾਂਗੇ।
ਲੋ ਜੀ ਬਾਬਿਓ, ਦਾਣੇ ਦੂਣੇ ਖਾਈ ਜਾਂਦੇ ਆ।
ਵਾਹ ਜੀ ਵਾਹ, ਉਹ ਬੁਲਬੁਲੇ
ਲੋ ਜੀ ਬਾਬਿਓ, ਕੀ ਹੋ ਗਿਆ?
ਕਿੰਨੇ ਬੁਲਬੁਲੇ ਆਹ ਦੇਖ ਬੁਲਬੁਲੇ ਦਿਖਾ, ਫੋਨ 'ਚ ਦਿਖਾ। ਦੇਖੋ ਹੀ ਕਿਵੇਂ ਬੁਲਬੁਲੇ ਬਣ ਰਹੇ ਨੇ, ਜੇ ਦਿਖਦੇ ਨੇ। ਫਲੈਸ਼ ਲਾਏ ਦਿਖਣਗੇ, ਨਹੀਂ ਦਿਖਦੇ। ਚਲੋ ਛੱਡੋ। ਅਰੇ ਹੁਣ ਤਾਂ ਖਤਮ ਹੋ ਗਏ। ਉਹ ਚ ਬਣਾਉਂਗਾ, ਉਹ ਚ।
ਤੇ ਬਾਕੀ ਬਾਬੇ ਓਕੇ ਰਿਪੋਰਟਾਂ ਐ, ਛਤਰੀ ਚੋਬਰ ਨੇ ਐਵੇਂ ਹੀ ਰਾਤੀ।
ਸਾਰੇ ਗੀਤ ਬਣ ਗਏ, ਬੁਲਬੁਲੇ ਬਣਦੇ ਨੇ ਓਏ।
ਚਲੋ
ਅਰੇ ਦਿਖਦੇ ਨਹੀਂ ਇਹ ਚ।
ਦਿਖਦੇ ਨਹੀਂ। ਹਾਂਜੀ ਮਿੱਤਰੋ, ਪਿੱਪੀਆਂ ਪੁੱਪੀਆਂ ਰੱਖਤੀਆਂ ਸੀ ਧੋ ਕੇ, ਤੇ ਆਹ ਦੇਖੋ ਬਾਬਿਓ, ਤੇ ਲਾਈਟ ਲੂਟ ਲਾਵਾਂਗੇ ਜਦੋਂ ਦਾਣੇ ਧਰਾਂਗੇ ਉਦੋਂ ਲਾ ਦਾਂਗੇ।
ਲਾਈਟ ਹੀ ਬਾਗੀ
ਫੇਰ ਕੀ ਹੈ, ਇਨਵਰਟਰ ਜਿੰਦਾਬਾਦ ਹੈ ਜੀ ਆਪਣਾ, ਕੋ ਸਾਹਿਬ ਦਾ ਇਨਵਰਟਰ ਜਿੰਦਾਬਾਦ। ਤੇ ਉਧਰ ਵੀ ਧਰਤਾ ਸੀ ਪਾਣੀ।
ਹੈ ਬਈ, ਹੈ ਬਈ।
ਹਾਂਜੀ, ਤੇ ਬਸ ਓਕੇ ਰਿਪੋਰਟਾਂ। ਅੱਜ ਬੱਚਿਆਂ ਨੇ ਗੇੜੇ ਪਾਤੇ ਵਧੀਆ ਇੱਕੋ ਦਮ, ਤੇ ਇੱਕੋ ਦਮ ਇੱਕੋ ਦਮ ਹੋਰ ਛਤਰੀ ਤੇ ਆ ਕੇ ਸਿੱਧੇ ਆ ਗਏ, ਵਧੀਆ ਗੱਲ ਹੈ।
ਘਬਰਾਹਟ ਜੀ ਹੋ ਰਹੀ ਹੈ।
ਤੇ ਬਸ ਬਾਬੇ ਬੈਠੇ ਆ ਹੁਣ, ਤੇ ਆ ਜਾਂਦੇ ਚਾਰ ਭਾਈ, ਗੱਲਾਂ ਕਰ ਲੈਂਦੇ ਆ, ਵਗ ਜਾਂਦੇ ਆ। ਇਹੀ ਮੋਹ ਪਿਆਰ ਆਪਣਾ
ਉਹ ਵੀ ਅੱਡਾ ਦੋਸਤਾਂ ਸੀ ਉਹ
ਹੈਗੇ ਨਹੀਂ। ਤੇ ਬਾਕੀ ਚੋਬਰਾ ਕੀ ਹੋ ਗਿਆ,
ਨਾ ਤੇ ਫਿਰ ਮੈਂ ਮੁੰਡਾ ਮੁੰਡੇ ਦਾ ਲੌਂਡਾ ਬਣ ਗਿਆ।
ਕੀ ਹੋ ਗਿਆ?
ਆਂਡਾ ਰੱਖ ਲਿਆ ਮੈਂ ਕਬੂਤਰੀ ਨੇ।
ਕਿਹਨੇ ਆਂਡਾ ਰੱਖ ਲਿਆ ਓਏ? ਤੂੰ ਤਾਂ ਨਹੀਂ ਰੱਖ ਲਿਆ?
ਓਏ ਮਰ ਗਏ ਸੀ ਇਹਦੇ ਪਿੱਛੇ ਆ ਗਏ ਸੀ ਜਿਹੜੇ
ਲੋ ਜੀ ਬਾਬਿਓ, ਵਧਾਈਆਂ ਜੀ ਸਾਰਿਆਂ ਨੂੰ।
ਮੇਨ ਜੋੜੀ ਨੇ ਰੰਗ ਦਾ
ਤੇ ਦਿਖਾ ਦਿਆਂ ਤੁਹਾਨੂੰ ਲਵੇ ਜਾ ਕੇ। ਲੋ ਬਾਬਿਓ, ਇੱਕ ਆਂਡਾ ਰੱਖ ਲਿਆ, ਇੱਕ ਕੱਲ ਰੱਖ ਲਓ, ਕੋਈ ਦਿੱਕਤ ਨਹੀਂ।
ਤੂੜੀ ਪਾ ਦੇ।
ਤੇ ਤੂੜੀ ਕੱਲ ਹੀ ਪਾਵਾਂਗੇ, ਦੋਨੇ ਇਕੱਠੇ ਹੋ ਜਾਣਗੇ। ਤੇ ਬਾਕੀ ਦਾਣੇ ਖਾਈ ਜਾਂਦੇ ਆ।
ਦਾਣੂ ਝੂਠ ਮਾਰ।
ਲੋ ਬਾਬਿਓ, ਤੂੜੀ ਰੱਖਤੀ ਤੇ ਆਂਡਾ ਵੀ ਰੱਖਤਾ ਆਪਾਂ, ਤੇ ਰੱਖਤਾ। ਤੇ ਇੱਧਰ ਵੀ ਪਾਤੀ ਮਾੜੀ ਜੀ, ਇਹ ਵੀ ਰੱਖਣ ਵਾਲੀ ਆ ਬਸ। ਤੇ ਬੱਚਾ ਬਾਬੇ ਚੱਕਾਂਗੇ ਅੱਜ ਇਹ ਵਾਲਾ, ਤੇ ਜਦੋਂ ਚੱਕਾਂਗੇ ਉਦੋਂ ਦਿਖਾ ਦਾਂਗੇ। ਇੱਕ ਵਾਰੀ ਤੂੜੀ ਪਾਤੀ, ਆਂਡਾ ਰੱਖਤਾ, ਤੇ ਵਧੀਆ ਜੋੜੀ ਨੇ ਆਂਡਾ ਧਰ ਲਿਆ। ਤੇ ਇਹਦੇ ਇੱਕ ਹੋਰ ਝੋਲੀ ਲਵਾਂਗੇ ਇਹ ਜੋੜੀ ਦੀ। ਤੇ ਇੱਕ ਤਾਂ ਲੈ ਰੱਖੀ, ਤੁਹਾਨੂੰ ਪਤਾ ਹੀ ਜਿਹੜੇ ਆਪਾਂ ਛਤਰੀ ਤੇ ਬਿਠਾਉਂਦੇ ਹੁੰਦੇ ਆ ਬੱਚੇ, ਉਹ ਵੀ ਇਹਦੀ ਨੇ ਦੋ, ਜਿਹੜਾ ਢਿੱਡ ਤੇ ਬਗਲਾ ਕਰਿਆ ਹੋਇਆ, ਜਿਹਦੀ ਰੰਗ ਕਰਿਆ ਹੋਇਆ ਉਹ। ਤੇ ਬਾਕੀ ਭੂਰੂ ਆ ਰਿਹਾ। ਤੇ ਬਾਕੀ
ਤੂੰ ਰੋਜ਼ ਤਾਂ ਦਸ ਵਜੇ ਬੋਰ ਹੋ ਜਾਏਗਾ।
ਕਿਹੜੀ ਦੁਨੀਆ ਤੇ ਆ ਗਏ ਜੀ, ਕਿਹੜੀ ਦੁਨੀਆ 'ਚ ਆ ਗਏ? ਲੋ ਜੀ ਬਾਬਿਓ, ਤੇ ਟਿੰਡੀ ਦਾ ਕੋਠਾ ਜੀ ਇਹ।
ਬਾਹਰ ਹੀ ਆ ਗਈ। ਟੋਪੀ ਬਦਲਦੀ।
ਹੈਂ?
ਟੋਪੀ।
ਟੋਪੀ ਦਿਖੀ ਨਹੀਂ ਆਂਦੀ, ਹਨੇਰਾ ਹੋ ਰਿਹਾ, ਸਵੇਰੇ ਦਿਖਾਵਾਂਗੇ।
ਫਲੈਸ਼ ਲਾਣਾ।
ਤੇ ਗੁੰਮ ਹੋ ਕੇ ਪੈ ਜਾਂਦੇ ਜੀ ਉਹਦੇ। ਗਲਤ ਨਾ ਸਮਝ ਲਈ, ਐਵੇਂ ਨਹੀਂ ਗੁੰਮ ਹੋ ਕੇ, ਮਤਲਬ ਸਮਝੋ ਤੁਸੀਂ ਬਸ।
ਮੈਂ ਰੋਟੀ ਪਾਣੀ ਖਾ ਗਿਆ ਤਾਂ।
ਹਾਂ, ਸੈੱਟ ਹੋ ਗਏ। ਤੇ ਉਹ ਗਲਤ ਨਹੀਂ, ਸਹੀ ਜਿਵੇਂ।
ਸਹੀ।
ਤੇ ਬਾਕੀ ਕਮੈਂਟ 'ਚ ਦੱਸਿਓ ਕਿਵੇਂ ਲੱਗਾ ਪ੍ਰੋਗਰਾਮ। ਤੁਹਾਡੇ ਵੀ ਕਰ ਜਾਏ ਘਰੇ, ਕੋਈ ਦਿੱਕਤ ਨਹੀਂ। ਜਾਂ ਦੱਸ ਦਿਓ ਕਮੈਂਟ 'ਚ, ਦੱਸ ਦਾਂਗੇ ਤੁਹਾਡੇ ਵਾਸਤੇ ਦੁਬਾਰਾ ਤਿਆਰ ਕਰ ਦਾਂਗੇ ਵੀ ਐਵੇਂ ਐਵੇਂ ਕਰਕੇ ਐਵੇਂ।
ਆਪਣੇ ਉੱਤੇ ਲਾ ਲਾਂਗੇ।
ਹਾਂ, ਆਪਾਂ ਆਪਾਂ ਉੱਥੇ ਕਰ ਦਾਂਗੇ ਤੇ ਦੱਸ ਦਿਓ ਬਸ, ਕਮੈਂਟ ਕਰ ਦਿਓ ਜੀ। ਬਾਬਿਓ ਆ ਗਏ ਜੀ ਘਰੇ ਤੇ ਬੱਚਿਆਂ ਬੱਚਿਆਂ ਨੂੰ ਫੀਡ ਕਰਦੇ ਆ। ਗਰਮ ਪਾਣੀ ਲਿਆਏ ਥੱਲੋਂ ਤੇ ਟਰੇ ਵੀ ਧਰਦੇ ਆ ਪਰਲੇ ਖੁੱਡੇ 'ਚ ਤੇ ਲਾਈਟ ਵੀ ਛੱਡ ਦਈਏ।
ਲੈ ਵੀ ਲੈ।
ਬਹੁਤ ਟਾਈਮ ਹੋ ਗਿਆ ਯਾਰ, ਭੁੱਖੇ ਬੈਠੇ ਨੇ। ਤੇ ਵਲੋਗ ਵੀ ਅਪਲੋਡ ਕਰਨਾ ਬਾਬਿਓ, ਬਹੁਤ ਦਿਨ ਹੋ ਗਏ ਪਾਇਆ ਨਹੀਂ ਸੀ ਯਾਰ ਅਪਲੋਡ, ਉਹ ਪਾਇਆ ਨਹੀਂ ਸੀ ਵਲੋਗ। ਤੇ ਬਸ ਕਰਦੇ ਆ ਹੁਣ ਜਾ ਕੇ ਅਪਲੋਡ ਹੀ ਕਰਾਂਗੇ। ਤੇ ਫੁੱਲ ਆਪਾਂ ਨੂੰ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਦੱਬ ਦਿਓ ਬਸ ਕੰਮ। ਲਓ ਜੀ ਰੱਖਤੇ, ਆਇਓ ਆਇਓ ਆਇਓ। ਲਓ ਜੀ ਕਿਵੇਂ ਡਿੱਗਦੇ ਨੇ ਬੇਰਾ ਵਾਂਗੂ।
ਭੁੱਖੇ ਨੇ ਸਾਰੇ।
ਲਓ ਜੀ ਖਾ ਲੈਣਗੇ, ਕਰਦੇ ਬੰਦ, ਕਿਤੇ ਬਾਹਰ ਆ ਜੇ ਕੋਈ।
ਪਾਣੀ ਤਾਂ।
ਲਓ ਜੀ ਮਿੱਤਰੋ ਜੀ, ਬੱਚਾ ਚੱਕ ਕੇ ਫੀਡ ਕਰਤੀ ਸੀ ਤੇ ਅੱਡ ਕਰਤਾ ਮਾਂ ਪਿਓ ਤੋਂ, ਤੇ ਆਪਾਂ ਹੀ ਪਾਲਾਂਗੇ ਹੁਣ ਇਹ। ਤੇ ਸਾਦੇ ਵਾਲਾ ਦਾ ਭਾਈ ਹੈ ਤੇ ਚੋਪੜ ਦੇਖਿਆ ਮੈਂ ਫੀਡ ਕਰਤੀ ਸੀ ਬਾਬੇ ਉਹਨੂੰ। ਤੇ ਵੈਸੇ ਬਾਬੇ ਓਕੇ ਰਿਪੋਰਟਾਂ ਕਰਤੀਆਂ, ਇੱਧਰ ਵੀ ਰੱਖ ਕੇ ਬਾਗੇ ਸੀ ਦਾਣੇ ਤਾਂ। ਤੇ ਵੈਸੇ ਉੱਥੇ ਧਰਤੇ ਖਾ ਲੈਣਗੇ ਤੇ ਬੱਚਿਆਂ ਨੂੰ ਇਹਨਾਂ ਨੂੰ ਵੀ ਫੀਡ ਕਰ ਦਾਂਗੇ ਜਿਨ੍ਹਾਂ ਨੂੰ ਕਰਦੇ ਹੁੰਦੇ ਆ ਥੋੜੀ ਥੋੜੀ। ਵੈਸੇ ਤਾਂ ਚੁਗਣ ਲੱਗ ਗਏ, ਲਗਭਗ ਚੁਗਣ ਲੱਗ ਗਏ, ਬਾਕੀ ਚਲੋ ਕਰ ਦਾਂਗੇ ਫੀਡ, ਕੋਈ ਦਿੱਕਤ ਨਹੀਂ। ਦਾਣੇ ਪਾ ਦਾਂ ਬਾਬੇ ਮੈਂ ਥੋੜੇ ਜਿਹੇ, ਸਰੋਂ ਸਰੋਂ ਪਈ ਆ, ਦਾਣੇ ਭਰ ਲਿਆਵਾਂ ਕੋਲੀ। ਸਰੋਂ ਆ ਪਈ ਆ ਪਈ, ਇਹ 'ਚ ਵੀ ਸਰੋਂ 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 ਹੋ ਰਹੀ ਹੈ। ਚਲੋ ਕੋਈ ਨਾ, ਤੇ ਦਾਣੇ ਪਾ ਲਈਏ। ਲਓ ਜੀ ਬਾਬੇ, ਇੰਨੇ ਦਾਣੇ ਬਹੁਤ ਨੇ, ਇੰਨੇ ਨਾਲ ਤਾਂ ਬੱਲੇ ਬੱਲੇ ਹੋ ਜੂਗੀ। ਗੋਲੀ ਥੱਲੇ ਚੂੰ ਚੂੰ ਕਰੀ ਜਾਂਦਾ ਯਾਰ, ਹਨਾ। ਚਲੋ ਕੋਈ ਨਾ ਯਾਰ, ਉਹਨੂੰ ਵੀ ਲੈ ਕੇ ਜਾਂਦੇ ਆ, ਉਹਦਾ ਵੀ ਟਾਈਮ ਹੋ ਗਿਆ ਬਾਹਰ ਲੈ ਜਾਣ ਦਾ। ਲੋ ਬਾਬੇ ਪਾ ਦੀਏ ਦਾਣੇ ਯਾਰ, ਖਾ ਲੈਣਗੇ ਵਿਚਾਰੇ, ਭੁੱਖੇ ਨੇ। ਲੋ ਜੀ ਬਾਬੇ, ਕਰਤੀਆਂ ਓਕੇ ਰਿਪੋਰਟਾਂ। ਆਏ ਪੁੱਤੇ, ਹੁਣ ਖਾ ਲਓ। ਆਇਓ ਆਇਓ ਆਇਓ।
ਬਾਬੇ ਆਉਂ ਜਾਂਦੇ ਆ ਜੀ।
ਹਾਂ, ਆ ਗਿਆ, ਆ ਗਿਆ।
ਆ ਕੋਸਾ ਵੀ।